ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਰੀਦਕੋਟ ਜ਼ਿਲ੍ਹੇ ਦਾ ਮਾਣਮੱਤਾ ਨਗਰ ਆ ਪਿੰਡ ਬਰਗਾੜੀ। ਬਰਗਾੜੀ ਪਿੰਡ ਜਦੋਂ ਆਪਾਂ ਫਰੀਦਕੋਟ ਤੋਂ ਮਿੱਤਰੋ ਬਠਿੰਡੇ ਨੂੰ ਜਾਂਦੇ ਆ, ਕੋਟਕਪੂਰਾ ਲੰਘਣ ਤੋਂ ਬਾਅਦ ਵੱਡਾ ਹਾਈਵੇ ਦੇ ਉੱਤੇ ਪਿੰਡ ਆਉਂਦਾ ਵਾ ਬਰਗਾੜੀ। ਤੇ ਬਰਗਾੜੀ ਪਿੰਡ ਤੋਂ ਜਦੋਂ ਆਪਾਂ ਇੱਕ ਕੱਟ ਲੰਘ ਗਏ, ਦੂਜਾ ਵਿਚਾਲੜਾ ਕੱਟ ਆ ਜਿਹੜਾ, ਉਹ ਕੱਟ ਤੋਂ ਆਪਾਂ ਰਣ ਸਿੰਘ ਵਾਲੇ ਨੂੰ ਮੁੜ ਜਾਣਾ ਮਿੱਤਰੋ। ਚਿੱਟੀ ਪੱਟੀ ਵਾਲੀ ਸਿੱਧੀ ਸੜਕ ਥੋੜੀ ਜਿਹੀ ਵਾਟ ਅੱਗੇ ਆ ਕੇ ਦੋ ਕੁ ਕਿਲੋਮੀਟਰ ਆ ਕੇ ਕੱਸੀ ਆਊਗੀ ਤੇ ਕੱਸੀ ਦੇ ਨਾਲ ਬਿਲਕੁਲ ਕਨੈਕਟਰ ਸਾਈਡ ਮੁੜ ਜਾਣਾ। ਜੇ ਤੁਸੀਂ ਬਰਗਾੜੀ ਵਾਲੇ ਪਾਸੇ ਆਉਣੇ ਆ ਤਾਂ ਨਾਲ ਹੀ ਮੁੜ ਕੇ ਬਾਈ ਹੁਣਾਂ ਦਾ ਘਰ ਆ ਮਿੱਤਰੋ ਕੱਸੀ ਦੇ ਉੱਤੇ। ਘਰੇਲੂ ਪਰਿਵਾਰ ਆ। ਬਾਈ ਹੁਣਾਂ ਦੇ ਕੋਲੇ ਇੱਕ ਮਹਿ ਵਿਕਾਊ ਆ ਮਿੱਤਰੋ। ਕਿੰਨਵਾਂ ਸੂਆ, ਕਿੰਨੇ ਦਿਨਾਂ ਦੀ ਕੱਚੀ ਆ, ਉਹ ਆਪਾਂ ਵੀਰ ਤੋਂ ਜਾਣ ਲੈਂਦੇ ਆ। ਆਓ ਮਿਲਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ?
ਸਤਿ ਸ਼੍ਰੀ ਅਕਾਲ ਬਾਈ। ਠੀਕ ਆ ਵੀਰ, ਵਧੀਆ ਜੀ।
ਹੋਰ ਘਰ ਪਰਿਵਾਰ ਬਾਈ? ਚਲੋ ਸ਼ੁਕਰ।
ਹਾਂਜੀ, ਵਧੀਆ ਵਧੀਆ ਵੀਰ।
ਅੱਛਾ, ਨਾਮ ਦੱਸ ਦਈਏ ਬਾਈ ਕਿਹੜਾ ਜੀ ਆਪਣਾ?
ਨਾਮ ਹਰਪ੍ਰੀਤ ਸਿੰਘ ਜੀ।
ਹਰਪ੍ਰੀਤ ਬਾਈ, ਘਰ ਤਾਂ ਆਪਣਾ ਕੱਸੀ ਤੇ ਹੀ ਆ ਗਿਆ ਆ, ਕੱਸੀ ਹੋਈ ਆ ਹਨਾ?
ਹਾਂਜੀ ਹਾਂਜੀ, ਕੱਸੀ ਦੇ ਨਾਲ ਹੀ ਜਮਾ। ਹਾਂਜੀ ਹਾਂਜੀ।
ਠੀਕ ਆ। ਅੱਛਾ ਹਰਪ੍ਰੀਤ ਬਾਈ, ਜਿਹੜੀ ਆਪਾਂ ਮਹਿ ਵੇਚਣੀ ਆ, ਇਹ ਕਿੰਨਵਾਂ ਸੂਆ ਸੂੰਦੀ ਐਤਕੀ?
ਇਹ ਚੌਥਾ ਸੂਆ ਸੂਗੀ ਵੀਰੇ ਹੁਣ।
ਚੌਥਾ ਸੂਆ ਇਹਨੇ ਐਤਕੀ ਸੂਣਾ ਵਾ।
ਹਾਂਜੀ।
ਕਿੰਨੇ ਦਿਨ ਬਾਕੀ ਹੈ ਬਾਈ ਇਹਦੇ?
ਦਿਨ ਬਸ ਵੀਰੇ ਇਹ ਛੇ ਲੈ ਜੇ, ਸੱਤ ਲੈ ਜੇ ਵੱਧ ਤੋਂ ਵੱਧ।
ਠੀਕ ਹੈ। ਅੱਛਾ, ਦੁੱਧ ਕਿੰਨਾ ਦਿੰਦੀ ਰਹੀ ਬਾਈ?
ਦੁੱਧ ਹੈਗਾ ਵੀਰੇ ਤੇਰਾਂ ਲੀਟਰ।
ਤੇਰਾਂ ਲੀਟਰ।
ਹਾਂਜੀ
ਅੱਛਾ, ਘਰੇ ਚੋਣ ਵਾਲਾ ਭਰਾ ਤੂੰ ਚੋਲੀ ਆ ਦੋ ਤਿੰਨ ਸੌ, ਘਰੇ ਚੋਈ ਆ ਨਾ, ਤੇਰੇ ਘਰ ਦੀ ਕੱਟੀ ਆ?
ਹਾਂਜੀ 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 ਹਾਂਜੀ, ਘਰ ਦੀ ਘਰ ਦੀ ਘਰ ਦੀ। ਉਹ ਬੱਚਾ ਖੜਾ ਮਗਰ ਜੀ, ਕੱਟਾ ਸੀਗਾ।
ਠੀਕ ਹੈ, ਠੀਕ ਹੈ। ਅੱਛਾ, ਇੱਕ ਗੱਲ ਹੋਰ ਆ ਵੀ ਇਹ ਲਾਂਭਾ ਲੂੰਬਾ ਤਾਂ ਨਹੀਂ ਆਉਂਦਾ ਕੋਈ?
ਹਾਂਜੀ। ਨਾ ਨਾ ਜੀ ਵੀਰੇ, ਫੁੱਲ ਗਾਰੰਟੀ ਆਪਣੀ, ਕੋਈ ਚੱਕਰ ਨਹੀਂ, ਭਾਵੇਂ ਬੰਦਾ ਚ ਬੇਫਿਕਰ ਹੋ ਕੇ ਜੀ ਵੀਰੇ, ਕੋਈ ਚੱਕਰ ਨਹੀਂ।
ਠੀਕ ਹੈ, ਮਤਲਬ ਜੇ ਕੋਈ ਘਰੇ ਚੋਣ ਵਾਲਾ ਭਰਾ ਲੈ ਜੇ ਯਾਦਗਾਰੀ ਚੀਜ਼। ਠੀਕ ਹੈ ਵੱਡੇ। ਅੱਛਾ, ਕਿੰਨਾ ਟਾਈਮ ਮਿਲ ਜਾਂਦੀ ਰਹੀ ਵੱਡੇ ਬਾਈ?
ਸਾਡੇ ਕੋਲੇ ਵੀਰੇ ਇਹ ਸੱਤਵੇਂ ਮਹੀਨੇ ਤੱਕ ਵਧੀਆ ਦੁੱਧ ਦੇ ਦਿੰਦੀ, ਆਪ ਛੱਡੀ ਅਸੀਂ ਐਤਕੀ।
ਠੀਕ ਹੈ ਬਾਈ। ਅੱਛਾ, ਸਾਣ ਤੋਂ ਕ੍ਰਾਸ ਕਰਾਉਣਾ ਹੁੰਦਾ ਜਾਂ ਟੀਕਾ ਟੀਕਾ ਭਰਾਉਣਾ?
ਹਾਂਜੀ, ਇੱਕ ਇੱਕ ਡੰਗ ਕਰਕੇ। ਨਾ, ਟੀਕੇ ਤੋਂ ਹੀ ਵੀਰੇ, ਇੱਕ ਟੀਕੇ ਨਾਲ ਹੀ ਰਹਿ ਜਾਂਦੀ ਲੈ।
ਠੀਕ ਹੈ ਬਾਈ, ਸ਼ੁਕਰ ਹੈ, ਕਿਉਂਕਿ ਇਹ ਹੁੰਦਾ ਸਾਣ ਦੇ ਲਈ ਕਈ ਵਾਰੀ ਦੂਰ ਦਰ ਜਾਣ ਲਈ ਕਈ ਪਿੰਡਾਂ 'ਚ ਹੁੰਦੇ।
ਹਾਂਜੀ। ਨਹੀਂ ਨਹੀਂ, ਸਾਹਨ ਨਹੀਂ ਵੀਰੇ, ਟੀਕੇ ਤੇ ਟੀਕੇ ਤੇ ਆਪਾਂ ਖੇਤਾਂ 'ਚ ਬੈਠੇ ਆ, ਨਾ ਹੀ ਆਪਣੇ ਕੋਲੇ ਸਾਹਣ ਹੈਗਾ।
ਹਾਂ, ਕਿਉਂਕਿ ਮੇਰੀ ਆਦਤ ਆ, ਮੈਂ ਇਹ ਚੀਜ਼ ਤਾਂ ਪੁੱਛਦਾ ਹੁੰਦਾ ਬਈ ਅਗਲੇ ਨੂੰ ਗਾਂਹ ਦੂਜੇ ਸੂਏ ਲਈ ਗੱਭਣ ਕਰਾਉਣੀ ਸੌਖੀ ਹੋ ਜਾਵੇ ਹਨਾ।
ਹਾਂਜੀ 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 ਹਾਂਜੀ, ਸਹੀ ਹੈ ਵੀਰ।
ਅੱਛਾ, ਮੰਨ ਲਾ ਜਿਵੇਂ ਟੀਕੇ ਤੇ ਤੂੰ ਭਰਾਉਣਾ ਇੱਕ ਦੇ ਜਾਂ ਪਹਿਲੇ ਦੂਜੇ ਤੀਜੇ ਹਰ ਵਾਰ ਆਈ ਹੋਈ ਆ?
ਹਾਂਜੀ, ਨਹੀਂ, ਇੱਕ ਟੀਕੇ ਤੇ ਹੀ।
ਇੱਕ ਟੀਕੇ ਤੇ, ਕਿਆ ਬਾਤ ਆ।
ਹਾਂਜੀ ਹਾਂਜੀ।
ਅੱਛਾ, ਰੇਟ ਬਾਈ ਫਿਰ ਇਹਦਾ ਕੀ ਰੱਖਿਆ ਵੀਰੇ?
ਰੇਟ ਬਸ ਵੀਰੇ ਫੋਨ ਤੇ ਕਰ ਲਾਂਗੇ, ਕੋਈ ਗੱਲ ਨਹੀਂ ਆਪਾਂ।
ਜਾਇਜ਼ ਹੀ ਹੋਊਗਾ ਯਾਰ।
ਹਾਂ, ਜਾਇਜ਼ ਹੀ ਰੇਟ ਹੋਊਗਾ, ਕੋਈ ਗੱਲ ਨਹੀਂ ਵੀਰੇ।
ਠੀਕ ਹੈ ਬਾਈ, ਠੀਕ ਹੈ ਬਾਈ। ਤੋਰੀ ਭਰਾ ਇਹਨੂੰ ਕੱਢੀ ਬਾਹਰ ਖੋਲੀ।
ਠੀਕ ਹੈ ਵੀਰ,
ਲੈ ਵੀ ਮਿੱਤਰੋ, ਸੂਆ ਜਿਹੜਾ ਹੈਗਾ ਉਹ ਦੱਸਿਆ ਚੌਥਾ, ਤੀਜਾ ਵੀ ਕਹਿ ਸਕਦੇ ਸੀ, ਪਰ ਜਿਹੜਾ ਹੈਗਾ ਸੂਆ ਉਹੀ ਦੱਸਿਆ। ਹਾਂ, ਉਹ ਸੂਆ ਦੱਸਿਆ ਤੁਹਾਨੂੰ ਮਿੱਤਰੋ।
ਕੋਈ ਨਹੀਂ।
ਕਰਮਾਂ ਵਾਲੀ ਦਾ ਲੇਵੇ ਲੂਵੇ ਵਾਲੇ ਪੱਖ ਤੋਂ ਨਾ ਪੂਰੀ ਖਰੀ ਮੈਂ ਆ, ਤੁਹਾਨੂੰ ਐਨ ਨਜ਼ਾਰਾ ਨਾਲ ਵੇਖੋ ਬਈ। ਪੁੜਾ ਪਾੜਾ ਮੈਂ ਦਾ ਬਹੁਤ ਪਾਲੀ ਸਮੀ ਵਜਨ ਵਾਲੀ ਗੋਲ ਠੋਸ ਨਿੱਗਰ ਮੈਂ ਆ ਜਿੰਨੀ ਹੈਗੀ ਕਰਮਾਂ ਵਾਲੀ। ਮੱਥੇ ਦੇ ਵਿੱਚ ਬੱਲ ਆ, ਡੇਢ ਕੁ ਫੁੱਟ ਪੂਛ ਚਿੱਟੀ ਆ, ਗ੍ਰੇਡਡ ਮੱਝਾਂ ਦੇ ਵਿੱਚ ਆਉਂਦੀ ਆ ਕਰਮਾਂ ਵਾਲੀ, ਪਰ ਮੈਂ ਦੁੱਧ ਵਾਲੀ ਆ ਜਿਹੜੀ ਗੱਲ ਕਹਿਣ ਵਾਲੀ। ਬੱਚੇ ਚਾਹੇ ਤੁਸੀਂ ਇਹਦੇ ਤੋਂ ਨੀਲੀ ਰਾਵੀ ਦੇ ਲੈ ਲਿਓ, ਚਾਹੇ ਤੁਸੀਂ ਇਹਦੇ ਤੋਂ ਮੋਹਰਾ ਦਾ ਲੈ ਲਿਓ, ਕਿਉਂਕਿ ਬੱਚੇ ਇਹ ਜਿਹਾ ਜਿਹੜਾ ਤੁਸੀਂ ਸੀਮਨ ਭਰਾਓਗੇ ਉਹੋ ਜਿਹੀ ਲਾਊਗੀ ਕਰਮਾਂ ਵਾਲੀ ਮਿੱਤਰੋ। ਸੋਹਣੀ ਸੁਨੱਖੀ ਮੈਂ, ਸੀਲ ਠੰਡੀ ਆ, ਵੇਖ ਲਓ।
ਸੀਲ ਬਹੁਤ ਆ ਬਾਈ, ਲਾ ਲਓ,
ਓਕੇ, ਨਾੜਾਂ ਨੂੜਾ ਦਿਖਾਈ ਦੀ ਇੱਧਰਲੇ ਪਾਸੇ ਲੇਵੇ ਤੇ ਬਹੁਤ ਚੰਗੀਆਂ ਨਾੜਾਂ, ਕਿਉਂਕਿ ਇਹ ਮੇਨ ਚੀਜ਼ ਹੁੰਦੀ ਹੈ।
ਬਹੁਤ ਠੰਡੀ ਮੈਂ ਆ ਬਾਈ।
ਮੈਂ ਤੁਹਾਨੂੰ ਲੱਤ ਪਿੱਛੇ ਕਰਾ ਲਈ ਮਾੜੀ ਜਿਹੀ ਮੈਂ ਦੀ। ਹੂੰ ਵਾਹ, ਇੱਥੇ ਹੁਣ ਵੇਖੋ ਬਾਈ, ਆਹ ਨਾ ਆਹ ਜੇ ਥਣ ਤੁਹਾਨੂੰ ਬਹੁਤ ਚੰਗਾ ਲੱਗਾ ਹੋਇਆ ਕਰਮ ਵਾਲੀ ਨੂੰ, ਹੁਣ ਵੇਖੋ ਬਾਈ। ਠੀਕ ਹੈ ਬਾਈ। ਅੱਛਾ, ਨੰਬਰ ਹਰਪ੍ਰੀਤ ਦੇ ਆਪਣਾ ਬਾਈ।
ਨੰਬਰ ਅਠਾਨਵੇਂ ਪੰਜ ਅਠਵੰਜਾ ਜੀ, ਸਤਵੰਜਾ ਚਾਰ ਚੌਂਹਠ ਜੀ।
ਅਠਾਨਵੇਂ ਪੰਜ ਅਠਵੰਜਾ ਸਤਵੰਜਾ ਚਾਰ ਚੌਂਹਠ।
ਹਾਂਜੀ।
ਅਠਾਨਵੇਂ ਪੰਜ ਅਠਵੰਜਾ ਸਤਵੰਜਾ ਚਾਰ ਚੌਂਹਠ, ਇਸ ਨੰਬਰ ਤੇ ਕਰ ਲਿਓ ਬਾਈ ਨਾਲ ਰਾਬਤਾ ਕਾਇਮ।
ਹਾਂਜੀ ਹਾਂਜੀ। ਹਾਂਜੀ
ਮਿੱਤਰੋ, ਪਿੰਡ ਬਰਗਾੜੀ ਆ, ਜ਼ਿਲ੍ਹਾ ਫਰੀਦਕੋਟ ਆ, ਰਨ ਸਿੰਘ ਵਾਲੀ ਸੜਕ ਦੇ ਉੱਤੇ ਕੱਸੀ ਤੇ ਬਾਈ ਦਾ ਘਰ ਆ।
ਹਾਂਜੀ।
ਬਾਕੀ ਜਾਣਕਾਰੀ ਲਈ ਨੰਬਰ ਸਕਰੀਨ ਦੇ ਉੱਤੇ ਆ। ਤਸੱਲੀ ਕਰਨਾ ਹਰ ਇੱਕ ਪੱਖ ਤੋਂ ਤੁਹਾਡਾ ਫਰਜ਼ ਆ, ਮੇਰਾ ਫਰਜ਼ ਆ ਵੀਡੀਓ ਬਣਾਉਣਾ ਤੇ ਵੀਡੀਓ ਦੇ ਵਿੱਚ ਤੁਹਾਨੂੰ ਘਰ ਤੀਕ ਪਹੁੰਚਾਉਣਾ। ਧੰਨਵਾਦ।
ਧੰਨਵਾਦ।